ਇਹ ਜਿਹੜੀ ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ। ਇਹ ਚਾਰ ਵੈਪਨਾਂ ਨਾਲ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਇਹ ਮਾਨਯੋਗ ਡੀਜੀ ਸਾਹਿਬ ਸਾਡੇ ਔਰ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਔਰ ਐਸਐਸਪੀ ਸਾਹਿਬ ਸਰਦਾਰ ਚਰਨਜੀਤ ਸਿੰਘ ਦੀਆਂ ਗਾਈਡਲਾਈਨ ਦੇ ਉੱਤੇ ਕੰਮ ਕਰਦੇ ਹੋਏ ਸਾਡੇ ਸੀਆਈਏ ਇੰਸਪੈਕਟਰ ਮਨਮੀਤ ਸਿੰਘ ਹੋਣਾਂ ਨੇ ਇਹ ਬੜਾ ਵਧੀਆ ਕੰਮ ਕੀਤਾ। ਜਿਹੜੇ ਇਹ ਚਾਰ ਬੰਦੇ, ਸੌਰੀ, ਚਾਰ ਵੈਪਨ ਫੜੇ ਹੈਗੇ ਆ ਜਾਂ ਦੋ ਬੰਦਿਆਂ ਕੋਲੋਂ, ਇਹ ਵੈਪਨ ਗਲੌਕ ਵੈਪਨ ਹੈਗੇ ਆ, ਦੋ ਬਰਾਊਨ ਕਲਰ ਦੇ, ਦੋ ਬਲੈਕ ਕਲਰ ਦੇ। ਔਰ ਇਹ ਪਾਰੋਂ ਪਾਕਿਸਤਾਨ ਤੋਂ ਜਿਹੜੇ ਹੈਗੇ ਆ ਇਹ ਆਏ ਆ। ਔਰ ਇਹ ਅਸੀਂ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਵਾਇਆ ਡਰੋਨ ਰਾਹੀਂ ਆਏ ਆ ਜਾਂ ਕਿਸੇ ਹੋਰ ਜਰੀਏ ਆਏ ਹੈਗੇ ਆ। ਇਹ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੈਗਾ। ਤੇ ਬਾਕੀ ਜਿਹੜੇ ਦੋ ਬੰਦੇ ਅਸੀਂ ਫੜੇ ਹੈਗੇ ਆ, ਇਹ ਇੱਕ ਦਾ ਨਾਂ ਹੈਗਾ ਸੁਰਜੀਤ ਸਿੰਘ ਤੇ ਦੂਜੇ ਦਾ ਨਾਂ ਹੈਗਾ ਲਵਪ੍ਰੀਤ ਸਿੰਘ। ਇਹ ਸੈਦਪੁਰ ਪਿੰਡ ਹੈਗਾ ਪੈਂਦਾ ਭਿੰਡੀ ਸੈਦਾਂ ਦੇ ਵਿੱਚ, ਉੱਥੋਂ ਦੇ ਵਾਸੀ ਹੈਗੇ ਆ ਇਹ। ਤੇ ਇਹਨਾਂ ਦਾ ਪਿਛਲਾ ਰਿਕਾਰਡ ਜਿਹੜਾ ਹੈਗਾ ਉਹ ਅਜੇ ਤੱਕ ਸਾਫ਼ ਹੈਗਾ। ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਆ। ਇਹ ਨਵੇਂ ਬੰਦੇ ਹੈਗੇ ਆ ਜਿਹੜੇ ਪੁਰਾਣੇ ਸ਼ਾਤਰ ਸਮਗਲਰ, ਭਾਵੇਂ ਵੈਪਨ ਦੇ ਆ, ਭਾਵੇਂ ਉਹ ਹੀਰੋਇਨ ਦੇ ਆ, ਉਹ ਇਹ ਨਵੇਂ ਨਵੇਂ ਮੁੰਡਿਆਂ ਨੂੰ ਜਿਹੜੇ ਪੈਸੇ ਦਾ ਲਾਲਚ ਦੇ ਕੇ ਇਸ ਕੰਮ ਦੇ ਵਿੱਚ ਲਾ ਰਹੇ ਆ। ਤੇ ਇਹ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਵੀ ਜਿਹੜੇ ਨਵੇਂ ਮੁੰਡੇ ਇਸ ਕੰਮ 'ਚ ਨਾ ਪੈਣ। ਤੇ ਬਾਕੀ ਇਹਨਾਂ ਕੋਲ ਮੁਕੱਦਮਾ ਦਰਜ ਕਰ ਲਿਆ ਸੀ, ਮੁਕੱਦਮਾ ਨੰਬਰ 219 20/9/24 ਅੰਡਰ ਸੈਕਸ਼ਨ 25, 27, 54 59 ਆਰਮਜ਼ ਐਕਟ ਘਰਿੰਡੇ ਥਾਣੇ ਕੀਤਾ। ਇਹਨਾਂ ਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਹੈਗੇ ਆ ਤੇ ਪਹਿਲਾਂ ਜੇ ਕੋਈ ਸਮਾਨ ਆਇਆ ਤੇ ਜਾਂ ਲੈ ਕੇ ਆਏ ਆ, ਉਹ ਕਿੱਥੇ ਕਿੱਥੇ ਦਿੱਤਾ ਹੈਗਾ, ਇਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ। ਔਰ ਜੇ ਸਾਨੂੰ ਫਰਦਰ ਕੋਈ ਰਿਕਵਰੀ ਹੁੰਦੀ ਹੈ ਤਾਂ ਤੁਹਾਨੂੰ ਦੁਬਾਰਾ ਇਹਦੇ ਬਾਰੇ ਦੱਸਿਆ ਜਾਊਗਾ।
ਸਰ, ਇਹ ਜਿਸ ਤਰ੍ਹਾਂ ਬਾਹਰੋਂ ਪਹਿਲੀ ਵਾਰ ਹੈ ਕਿ ਪਹਿਲੇ ਤੇ ਹੈਰੋਇਨ ਆਉਂਦੀ ਸੀ, ਹੁਣ ਗਲੌਕ ਆ ਰਹੇ ਨੇ, ਕਾਫੀ ਮਹਿੰਗੇ ਪਿਸਟਲ ਹੁੰਦੇ ਆ।
ਜੀ।
ਕੀ ਹੈ ਇਹਦਾ?
ਨਹੀਂ, ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਜੀ, ਹੀਰੋਇਨ ਦੇ ਨਾਲ ਨਾਲ ਜਿਹੜੇ ਹੈਗਾ ਵੈਪਨ ਪਹਿਲਾਂ ਇੱਕ ਆਉਂਦੇ ਸੀ, ਹੁਣ ਜਿਹੜੇ ਵੈਪਨ ਜਿਹੜੇ ਇਹ ਸਿੱਧੇ ਹੀ ਆ ਰਹੇ ਨੇ। ਤੇ ਇਹਨਾਂ ਦਾ ਵਿੱਚ ਅਸੀਂ ਇਹਦੇ ਉੱਤੇ ਵਰਕਆਊਟ ਕਰ ਰਹੇ ਹਾਂ ਵੀ ਇਹ ਜਿਹੜੀ ਵੈਪਨਾਂ ਦੀ ਸਮਗਲਿੰਗ ਹੈਗੀ ਹੈ, ਇਹ ਥਰੂ ਡਰੋਨ ਰਾਹੀਂ ਹੋ ਰਹੀ ਹੈ ਜਾਂ ਕਿਸੇ ਹੋਰ ਜ਼ਰੀਏ ਹੋ ਰਹੀ ਹੈ। ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹਨੂੰ ਵੀ ਅਸੀਂ ਅੱਗੇ ਜਦ ਤੱਕ ਜਾ ਕੇ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਇਨਵੋਲਵ ਹੈਗੇ ਆ ਤੇ ਕਿਸ ਤਰ੍ਹਾਂ ਦੇ ਨਾਲ ਇਹ ਸਮਗਲਿੰਗ ਹੋ ਰਹੀ ਹੈ।
ਕਰਨਾ ਕੀ ਸੀ ਇਹਨਾਂ ਨੇ ਇਹਨਾਂ ਵੈਪਨਾਂ ਦੇ ਨਾਲ, ਕੀ ਗੱਲਬਾਤ?
ਉਹ ਅਜੇ ਫਰਦਰ ਪੁੱਛਗਿੱਛ ਚੱਲ ਰਹੀ ਹੈ ਵੀ ਇਹਨਾਂ ਨੇ ਅਗਾਂਹ ਵੇਚਣੇ ਸੀ ਜਾਂ ਕਿਸੇ ਹੋਰ ਗੈਂਗ ਨੇ ਮੰਗਾਏ ਹੈਗੇ ਆ, ਉਹ ਫਰਦਰ ਪੁੱਛਗਿੱਛ ਚੱਲ ਰਹੀ ਹੈ।
ਗਿੱਲ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ ਕਿ ਇਹ ਇਨੋਸੈਂਟ ਨੇ, ਹਜੇ ਫਿਲਹਾਲ ਇਹਨਾਂ ਦਾ ਕੋਈ ਰਿਕਾਰਡ ਨਹੀਂ ਹੈਗਾ, ਮਗਰ ਇਹ ਪਾਕਿਸਤਾਨ ਤੋਂ ਲੈ ਕੇ ਆ ਰਹੇ, ਇੱਕ ਬੜਾ ਵੱਡਾ ਸਵਾਲ ਹੈ ਇਹਦੇ ਤੇ ਕਿ ਵੀ ਇਹੋ ਜਿਹੇ ਬੱਚੇ ਜਿਹੜੇ ਇਨੋਸੈਂਟ ਨੇ, ਉਹ ਇਸ ਵਿੱਚ ਇਨਵੋਲਵ ਹੋ ਗਏ ਨੇ।
ਇਹਦੇ ਵਿੱਚ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ, ਇਹ ਬੰਦੇ ਜਿਹੜੇ ਆ ਜੇ ਇਹਨੂੰ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਤੇ ਇਹਨਾਂ ਨੂੰ ਇਸ ਕੰਮ ਵਾਸਤੇ ਕਿਹਨੇ ਪ੍ਰਵੋਕ ਕੀਤਾ, ਕਿਹੜੇ ਬੰਦਿਆਂ ਨੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ, ਉਹ ਸਾਰਾ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ। ਉਹ ਬੈਕਵਰਡ ਫਾਰਵਰਡ ਅਸੀਂ ਜਿਹੜੇ ਵੀ ਬੰਦੇ ਹੋਣਗੇ, ਉਹਨਾਂ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਂਗੇ।
ਜੇ ਸਰ, ਕੋਈ ਪਹਿਲੇ ਇਨਫੋਰਮੇਸ਼ਨ ਆ ਰਹੀ ਹੈ ਕਿ ਪਹਿਲੇ ਵੀ ਕੋਈ ਲੈ ਕੇ ਗਏ ਸੀਗੇ ਜਾਂ ਬਾਅਦ ਚ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇਹ ਲੋਕ ਫਿਰ ਦੁਬਾਰਾ ਜਾ ਰਹੇ ਨੇ?
ਨਹੀਂ, ਇਦਾਂ ਦੀ ਕੋਈ ਨਹੀਂ।
ਕਿੰਨੀ ਕਾਮਯਾਬੀ ਸਮਝਦੇ ਹੋ? ਕਿਉਂਕਿ ਕਾਫੀ ਵੱਡਾ ਇੱਕ ਨੈਟਵਰਕ ਹੈ ਇੱਕ ਤਰ੍ਹਾਂ ਦਾ।
ਨਹੀਂ, ਬਿਲਕੁਲ ਜੀ, ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਇੱਕ ਚੰਗੀ ਵੱਡੀ ਕਾਮਯਾਬੀ ਹੈਗੀ ਆ। ਚਾਰ ਗਲੌਕ ਵੈਪਨ ਜਿਹੜੇ ਆ, ਉਹ ਨੈਚੁਰਲੀ ਆ ਇੱਥੇ ਜੇ ਆ ਗਏ ਆ ਤੇ ਇਹ ਕਿਤੇ ਨਾ ਕਿਤੇ ਯੂਜ਼ ਹੋਣੇ ਸੀਗੇ ਤੇ ਅਸੀਂ ਪਹਿਲਾਂ ਹੀ ਇਹਨਾਂ ਨੂੰ ਨੈਬ ਕਰ ਲਿਆ, ਨੈਬ ਕਰਕੇ ਤੇ ਇਹਨਾਂ ਨੂੰ ਫੜ ਲਿਆ ਹੈਗਾ।
ਤੇ ਕਿੱਥੇ ਰੱਖੇ, ਕਿਤੇ ਘਰ ਹੀ ਰੱਖੇ ਸੀ ਇਹਨਾਂ ਨੇ ਕਿਤੇ?
ਨਹੀਂ ਜੀ, ਇਹ ਸਾਨੂੰ ਲੈ ਕੇ ਆ ਰਹੇ ਸੀਗੇ, ਇਹ ਮੋਟਰਸਾਈਕਲ ਤੇ ਫੜੇ ਗਏ ਦੋਨੋਂ ਜਣੇ ਇਹ।
ਤੇ ਸਰ, ਇਹ ਕਿਹੜੀ ਕੰਟਰੀ ਦੇ ਨੇ ਹੁੰਦੇ ਨੇ ਜਾਂ ਕੀ ਇਹਦੀ ਡਿਟੇਲ?
ਇਹ ਗਲੌਕ ਵੈਪਨ ਹੈ ਜੀ, ਮੇਡ ਇਨ ਆਸਟਰੀਆ ਹੈਗੇ ਆ ਜੀ।
ਤੇ ਕਿੰਨੀ ਕੀਮਤ ਇਹਦੀ ਹੁੰਦੀ ਹੈ?
ਇਹ ਕੀਮਤ ਤਾਂ ਵੱਖਰੀ ਵੱਖਰੀ ਹੈ ਜੀ, ਗਲੌਕ ਦੀ ਜਿਹੜੀ ਹੈਗੀ ਹੈ ਵੱਖਰੀ ਵੱਖਰੀ ਕੀਮਤ ਹੈਗੀ ਆ। ਉੱਦਾਂ ਗਲੌਕ ਵੈਪਨ ਜਿਹੜਾ ਬਹੁਤ ਮਹਿੰਗਾ ਵੈਪਨ ਹੈਗਾ, ਇਹ ਸਸਤਾ ਵੈਪਨ ਨਹੀਂ। ਇਹ 2-2.5 ਲੱਖ ਦਾ ਇੱਕ ਵੈਪਨ ਹੁੰਦਾ ਜੀ।
ਤੇ ਇਹਦੇ ਵਿੱਚ ਹੋਰ ਵੀ ਸਰ ਵੈਪਨ ਮਿਲਣ ਦੀ ਉਮੀਦ ਹੈਗੀ ਤੁਹਾਨੂੰ, ਜਿਸ ਤਰੀਕੇ ਨਾਲ ਕੰਮ ਕੀਤਾ ਪੁਲਿਸ ਨੇ?
ਬਿਲਕੁਲ ਜੀ, ਇਹ ਤੁਹਾਨੂੰ ਮੈਂ ਪਹਿਲਾਂ ਜਿੱਦਾਂ ਦੱਸਿਆ ਹੈਗਾ ਵੀ ਇਹਦੇ 'ਚ ਅਜੇ ਇਹ ਪ੍ਰੀਲਿਮਿਨਰੀ ਜਿਹੜੀ ਸਾਡੀ ਪੁੱਛਗਿੱਛ ਹੈਗੀ ਆ, ਉਹਦੇ ਵਿੱਚ ਇਹ ਚੀਜ਼ਾਂ ਆਈਆਂ ਵੀ ਇਹ ਚਾਰ ਵੈਪਨ ਇਹਨਾਂ ਕੋਲ ਹੈਗੇ ਆ। ਫਰਦਰ ਅਸੀਂ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਰਿਕਵਰੀ ਵੀ ਹੋ ਸਕਦੀ ਹੈ।
ਕਿਸੇ ਗੈਂਗ ਨਾਲ ਮਿਲੇ ਜਾਂ ਇਹਨਾਂ ਨਾਲ ਕਿਉਂਕਿ?
ਨਹੀਂ, ਅਜੇ ਉਹ ਗੱਲ ਸਾਹਮਣੇ ਨਹੀਂ ਆਈ।
ਗਿੱਲ ਸਾਹਿਬ, ਲਾਸਟ ਸਵਾਲ ਹੈ ਜੀ ਕਿ ਇਹ ਜਿਹੜੇ ਨੌਜਵਾਨ ਫੜੇ ਨੇ, ਇਸੇ ਤਰ੍ਹਾਂ ਦਾ ਜੇ ਚੰਡੀਗੜ੍ਹ ਬਲਾਸਟ ਹੋਇਆ ਸੀ, ਉਹਦੇ ਚ 20 ਸਾਲ ਦਾ ਨੌਜਵਾਨ ਪਾਇਆ ਗਿਆ। ਇਹ ਵੀ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੇ ਕੋਈ ਹੋਰ ਕੋਈ ਵਾਰਦਾਤ ਨਹੀਂ ਕੀਤੀ, ਇਹ ਵੀ ਛੋਟੀ ਉਮਰ ਦੇ ਵਿੱਚ ਇਹਦੇ ਚ ਇਨਵੋਲਵ ਹੋ ਗਏ। ਇਹ ਸਾਡਾ ਨੌਜਵਾਨ ਜਿਹੜਾ ਹੈਗਾ, ਉਹ ਕੁਰਾਹੇ ਪੈ ਗਿਆ ਹੈ।
ਮੈਂ ਤੁਹਾਡੇ ਜਰੀਏ, ਮੀਡੀਆ ਜਰੀਏ ਇਹ ਰਿਕੁਐਸਟ ਕਰਨਾ ਚਾਹੁੰਦਾ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਵੀ ਇਹ ਜਿਹੜਾ ਥੋੜ੍ਹੇ ਪੈਸਿਆਂ ਦਾ ਲਾਲਚ ਹੈਗਾ, ਇਹ ਤੁਹਾਨੂੰ ਹਨੇਰੇ ਵੱਲ ਲੈ ਕੇ ਜਾਂਦਾ ਤੇ ਇਸ ਕਰਕੇ ਇਸ ਪਾਸੇ ਇਹ ਨਹੀਂ ਜਾਣਾ ਚਾਹੀਦਾ। ਆਪਣੀ ਮਿਹਨਤ ਕਰੋ, ਮਿਹਨਤ ਕਰਕੇ ਆਪਣਾ ਜੇ ਪੜ੍ਹਾਈ ਵਾਲਾ ਬੱਚਾ ਪੜ੍ਹੇ, ਕੋਈ ਨਾ ਕੋਈ ਆਪਣਾ ਕੰਮਕਾਰ ਕਰੇ। ਇਹ ਜਿਹੜੀ ਕ੍ਰਿਮੀਨਲ ਦੀ ਇੱਕ ਲਾਈਫ ਹੁੰਦੀ ਆ, ਬਹੁਤ ਛੋਟੀ ਹੁੰਦੀ ਆ, ਵੀ ਇਸ ਪਾਸੇ ਜਿਹੜੇ ਹੈਗਾ ਬੱਚੇ ਨਾ ਪੈਣ।
ਤੇ ਸਰ, ਇਹ ਪੜ੍ਹੇ ਲਿਖੇ ਜਾਂ ਕੀ ਕੰਮ ਕਾਰ ਕੀ ਕਰਦੇ ਨੇ ਇਹ?
ਨਹੀਂ, ਇਹ ਕੁਝ ਪੜ੍ਹੇ ਲਿਖੇ ਕੋਈ ਜ਼ਿਆਦਾ ਨਹੀਂ ਗੇ ਜੀ, ਇਹ ਪਿੰਡ ਜਿਵੇਂ ਵਿਹਲੇ ਹੁੰਦੇ ਉਦਾਂ ਹੀ ਹੈ ਜੀ।
ਤੇ ਪਰ ਇਹਨਾਂ ਦਾ ਸੰਪਰਕ ਕਿਵੇਂ ਬਣਿਆ ਵੀ ਤੇ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਤੁਹਾਨੂੰ ਅਸੀਂ ਬਾਅਦ 'ਚ, ਜੇ ਕੋਈ ਫਰਦਰ ਸਾਡੀ ਰਿਕਵਰੀ ਹੁੰਦੀ ਹੈ, ਤੁਹਾਨੂੰ ਜ਼ਰੂਰ ਦੱਸਾਂਗੇ ਜੀ।